ਹਾਂਜੀ ਕੀ ਨਾਮ ਤੁਹਾਡਾ ਹੀ ਸੁਖਦੇਵ ਸਿੰਘ ਜੀ ਕਿਹੜਾ ਪਿੰਡ ਹੈ ਜੀ ਨਵਾਰਕਾ ਚਲਾ ਹੈ ਤੇ ਜਿਹੜੀ ਲੜਕੀ ਦੀ ਮੌਤ ਹੋਈ ਆ ਤੁਹਾਡੀ ਕੀ ਲੱਗਦੀ ਆ ਮੇਰੇ ਚਾਚੇ ਦੀ ਲੜਕੀ ਆ ਕਿਸ ਤਰ੍ਹਾਂ ਇਹਦੀ ਮੌਤ ਹੋਈ ਆ ਮੌਤ ਇਹਦੀ ਜੀ ਸਾਨੂੰ ਸਵੇਰੇ ਫੋਨ ਗਿਆ ਵੀ ਉਹਨੂੰ ਕੁਝ ਹੋ ਗਿਆ ਵਾ ਜਿਹੜੀ ਇਹ ਪੀਛੇ ਅਸੀਂ ਜਦੋਂ ਆ ਕੇ ਵੇਖਿਆ ਤੇ ਇਹਨੂੰ ਬੜੀ ਲੀਰਾ ਚੁੱਕੇ ਵੇਖਿਆ ਇਹਦਾ ਗਲਾ ਕੱਟਿਆ ਹੋਇਆ ਬਹੁਤ ਕੱਟ ਲੱਗੇ ਹੋਏ ਬੜੀ ਦੇਰ ਹੈ ਮੈਨੇ ਇਹਦਾ ਕਤਲ ਕੀਤਾ ਗਿਆ ਬਹੁਤ ਸਾਜ਼ਿਸ਼ ਤੈਅ ਕੀਤਾ ਗਿਆ 플ਾਨ ਬਣਾ ਕੇ ਸਾਰੀ ਇਹਨਾਂ ਦੇ 4 ਦਿਨ ਹੋ ਗਏ ਕੈਮਰੇ ਬੰਦ ਆ ਹੂੰ ਇਹਨਾਂ ਕੈਮਰੇ ਬੰਦ ਕਰਕੇ ਕਤਲ ਕੀਤਾ ਵਾ 플ਾਨਕ ਪੂਰੀ ਬਣਾ ਕੇ ਕੀ ਕੀ ਦੇ ਵਿੱਚ ਬਹੁਤ ਟੀਚਰ ਹੈ ਸਰਕਾਰੀ ਟੀਚਰ ਹੂੰ ਸਰਕਾਰ ਦੇ ਨੇ ਅਜ ਘਰ ਵਾਲਾ ਕੀ ਕਰਦਾ ਜੀ ਕੰਮ ਘਰ ਵਾਲਾ ਪਤਾ ਨਹੀਂ ਕੀ ਕਰਦਾ ਉਹ ਤੇ ਰਹੀ ਆ ਕਿੱਥੇ ਵਿਆਹੀ ਸੀਗੇ ਹਾਂਜੀ 1 ਢੂਰ ਸਾਲ ਇਕ ਉਹਨਾਂ ਦੇ ਕੋਈ ਬਾਹਰ ਵੀ ਰਿਲੇਸ਼ਨ ਹੈਗੇ ਕਿ ਘਰ ਉਹਨਾਂ ਦਾ ਪਤੀ ਦੇ ਜਿਹਦੇ ਕਰਕੇ ਉਹਨਾਂ ਨੂੰ ਕਿਤੇ ਮਤਲਬ ਇਹ ਕੋਈ ਥੋੜਾ ਬਹੁਤਾ ਉਹਨਾਂ ਦੇ ਵੀ ਨਾ ਇਹਦੇ ਉਹਨਾਂ ਇਹਦੇ ਗੁੱਸੇ 'ਚ ਆ ਕੇ ਜਾਂ ਮਤਲਬ ਇਹਨਾਂ ਦਾ ਜਿਹੜਾ ਕਤਲ ਕੀਤਾ ਬਹੁਤ ਜ਼ਿਆਦਾ ਮਾਰਾ ਇੱਕ ਕੰਪਿਊਟਰ ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਕੀ ਮੰਗ ਕਰਦੇ ਜੇ ਮੰਗ ਹੈ ਇਹੋ ਕਰਦੇ ਵੀ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਤਾਂ ਸਿੱਧੀ ਸਜ਼ਾ ਮਣੀ ਚਾਹੀਦੀ ਇਹੋ ਜੇ ਐ ਬੈ ਡਰੇ ਡਰੰਦੇ ਨੇ ਮੈਨੂੰ ਕੋਈ ਪਹਿਲਾਂ ਦਾਜ ਵਗੈਰਾ ਦੀ ਮੰਗ ਵੀ ਕੀਤੀ ਜਾਂਦੀ ਸੀ ਨਹੀਂ ਇਹ ਦਾਜ ਦੀ ਮੰਗ ਨਹੀਂ ਹੁੰਦਾ ਇਹਨੂੰ ਥੋੜਾ ਬਹੁਤਾ ਤੰਗ ਕਰਦੇ ਇਹੋ ਹੀ ਵੀ ਜਦੋਂ ਅਗੇ ਤੇ ਪਿੰਡ ਜਾਣਾ ਆਉਣਾ ਕੱਲੀ ਨੇ ਵਿਚਾਰੀ ਨੇ ਜਾਣਾ ਕੱਲੀ ਨਹੀਂ ਆਉਣਾ ਕੋਈ ਇਹਨੂੰ ਪੁੱਛਦਾ ਨਹੀਂ ਗੈਦਾ ਨਹੀਂ ਕਿੰਨਾ ਕ ਸਮਾਂ ਹੋ ਗਿਆ ਵਿਆਹ ਨੂੰ ਬੱਚੇ ਕਿੰਨੇ ਵਿਆਹ ਨੂੰ ਹੋ ਕੇ 10 12 ਸਾਲ ਜੀ ਬੱਚੇ ਕਿੰਨੇ ਆ ਜੀ ਇੱਕ ਲੜਕਾ ਹੈ ਕਿੰਨੇ ਜਿਹੜਾ ਲੜਕਾ ਲੜਕਾ ਦਾਸਾ ਹਾਂ ਹਾਂ ਜੀ ਕੀ ਨਾਂ ਡਾਡਾ ਜੀ ਕਿਰਨਵੀਰ ਮੇਰਾ ਨਾਂ ਜੀ ਕਿਹੜਾ ਪਿੰਡ ਆ ਜੀ ਅਸੀਂ ਅਮਰਸਾਦ ਤੋਂ ਤੇ ਜਿਹੜੀ ਲੜਕੀ ਦੀ ਡੈਥ ਹੋਈ ਹੈ ਤੁਹਾਡੀ ਕੀ ਲੱਗਦੀ ਹੈ ਜੀ ਛੋਟੀ ਭੈਣ ਹੈ ਮੇਰੀ ਕੀ ਗੱਲਬਾਤ ਹੋਈ ਹੈ ਇਹਨਾਂ ਦੋਵਾਂ ਜੀਆਂ ਦਾ ਝਗੜਾ ਪਹਿਲਾਂ ਆਦਾ ਰਹਿੰਦਾ ਸੀ ਉਹਨੇ ਹੁਣ ਕੋਈ ਗੱਲ ਨਹੀਂ ਦੱਸੀ ਬੇਰਹਿਮੀ ਦੇ ਨਾਲ ਰਾਤ ਇਹਨੂੰ ਦਾਤਰਾ ਦੇ ਨਾਲ ਵੜ ਦਿੱਤਾ ਸਾਨੂੰ ਕੋਈ ਪਤਾ ਨਹੀਂ ਲੱਗਾ ਸਾਨੂੰ ਸਵੇਰੇ ਇਹਨਾਂ ਨੂੰ ਫੋਨ ਕਰ ਦਿੱਤਾ ਕਿ ਉਹਨੂੰ ਜਿਹੜੀ ਉਹ ਪੂਰੀ ਹੋ ਗਈ ਇਹਦਾ ਬਾਹਰ ਵੀ ਕਿਤੇ ਚੱਕਰ ਹੀ ਪਰ ਇਹਨਾਂ ਵਿਚਾਰੀ ਨੇ ਕਦੀ ਕੋਈ ਗੱਲ ਨਹੀਂ ਕੀਤੀ ਥੋੜੀ ਬੋਦੀ ਕਿਤੇ ਸੀ ਰੋਕ ਰੋਕਦੇ ਸੀ ਉਹਨਾਂ ਨੂੰ ਹਾਂਜੀ ਇਹ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਸੀ ਹਾਂਜੀ ਉਹ ਤੇ ਚਿਹਰੀ ਕਰਦੀ ਇੱਕੋ ਡਿਊਟੀ ਨਹੀਂ ਇਹਨਾਂ ਨੂੰ ਸਖਤ ਤੋਂ ਸਖਤ ਜਿਹੜੀ ਸਜ਼ਾ ਮਿਲਣੀ ਚਾਹੀਦੀ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਅਹੀਂ ਉਹਨਾਂ ਦੇ ਇਹ ਲੜਕੀ ਜੀ ਦੇਥੋਂ ਹੀ ਕੀ ਨਾ ਜਾਣ ਇਹਦਾ ਨਾਂ ਜਸਪਾਲ ਕੌਰ ਹੈ ਕਿੰਨੀ ਕੁ ਮੋੜ ਹੈ 35 ਸਾਲ ਹੋਣੀ ਚਾਹੀਦੀ ਕੋਈ ਡਿਊਟੀ ਵਗੈਰਾ ਕਰਦੇ ਸੀ ਹਾਂਜੀ ਇਹ ਟੀਚਰ ਸੀ ਖਡੂਰ ਸਾਹਿਬ ਸਰਕਾਰੀ ਜਾਂ ਪ੍ਰਾਈਵੇਟ ਹਾਂਜੀ ਸਰਕਾਰੀ ਕੀ ਮੰਗ ਕੀ ਕਰਦੇ ਪ੍ਰਸ਼ਾਸਨ ਕੋਲ ਐਨ ਮੰਗ ਨੂੰ ਨਫਤਾਫ ਦਿੱਤਾ ਜਾਵੇ ਜੋ ਕੁਛ ਹੋ ਤੁਹਾਡੇ ਸਾਹਮਣੇ ਹੀ ਹੈ ਸਾਹਦੇ ਸਾਹਮਣੇ ਉਹ ਸਭ ਤੋਂ ਸਖਤ ਸਜ਼ਾ ਜਿਹੜੀ ਦਿੱਤੀ ਜਾਵੇ ਜਿਨੇ ਮਾਰ ਦਾ ਤਨੂ ਅੰਜਾਮ ਦਿੱਤਾ ਦੋਸ਼ੀ ਗ੍ਰਿਫਤਾਰ ਕਰ ਲਿਆ ਪੁਲਿਸ ਨੇ ਹਾਂਜੀ ਪਰ ਉਹ ਤਿੰਨੇ ਜਾਣੇ ਸੀ ਮਾਂ ਤੇ ਉਹ ਵੀ ਗੈਸ ਲਾਖਾ ਪਰ ਪੁਲਿਸ ਸੀ ਤਿੰਨੇ ਜਾਣੇ ਸਾਰੇ ਪਰਿਵਾਰ ਨੇ ਰਲ ਕੇ ਸਾਰਾ ਹਾਂਜੀ ਤਿੰਨਾਂ ਨੇ ਰਲ ਕੇ ਕੀਤਾ ਜਾਣਾ ਮਾਤਾ ਕੀਨਾ ਤੁਹਾਡਾ ਜੀ ਕਿੱਥੋਂ ਦੇ ਰਹਿਣ ਵਾਲੇ ਜੀ ਬੱਚਾ ਨਾਰ ਕਰ ਇਹ ਜਿਹੜੀ ਲੜਕੀ ਡੈਥ ਹੋਈ ਤੁਹਾਡੀ ਕੀ ਲੱਗਦੀ ਹੈ ਮਿਰਚੀ ਸਾਡੀ ਕਿਸ ਕਿਸ ਤਰ੍ਹਾਂ ਮੌਤ ਹੋਈ ਇਹਨਾਂ ਦੀ ਮੈਂ ਪਹਿਲਾਂ ਕੋਟ ਮਾਰ ਕਰਦਾ ਹੁੰਦਾ ਨਹੀਂ ਹੁਣ ਇਹਨਾਂ ਨੇ ਦਾਤਰਾ ਨਾਲ ਵੱਢਿਆ ਨਰਾ ਕੇ ਤੇ ਨਾਲ ਬਿਨਿਆ ਨੇ ਹੂੰ ਸੰਸਵੀਰੇ ਪਤਾ ਲੱਗਾ 4 ਵਜੇ ਫੋਨ ਗਿਆ ਵਿੱਚ ਆਇਓ ਹੂੰ ਇਹ ਸਾਰਾ ਉਹ ਹੀ ਝੇਤੀ ਪਹਿਲਾਂ ਵੀ ਲੜਾਈ ਝਗੜਾ ਰਹਿੰਦਾ ਸੀ ਆਪਸੇ ਗਵਾ ਨਹੀਂਆ ਦਾ ਪਹਿਲਾਂ ਵੀ ਲੜਦਾ ਝਗੜਾ ਰਹਿੰਦਾ ਸੀ ਕਿ ਬਣਾਵਾ ਮੜਮੜ ਕੁੰਦਾ ਬੋਲਦਾ ਮੋੜਾ ਮੋਟਾ ਹੁੰਦਾ ਹੈ ਕਿ ਕੁੰਦਾ ਬੋਲਦਾ ਵੀ ਘਾਟੀ ਹੁੰਦਾ ਹੈ ਕੀ ਮੰਗ ਕੀ ਕਰਦੇ ਮੈਂ ਤਾਂ ਜੀ ਹਾਂ ਜੀ ਕੀ ਮੰਗ ਕਰਦੇ ਜੀ ਸਭ ਤੋਂ ਸਸਾ ਕੀ ਮੰਗ ਕਰਦੇ ਇਹ ਮੰਗ ਕੀ ਕਰਦੇ ਜੀ ਕੁੜੀ ਤੁਹਾਡੀ ਮਾਰਦੀ ਉਹਨਾਂ ਨੇ ਕੀ ਮੰਗ ਕਰਦੇ ਸਭ ਤੋਂ ਸਸਾ ਸਦਾ ਸਕਤ ਮੇਰੀ ਜਾਈ ਉਹਨਾਂ ਨੇ ਇਨਸਾਫ ਮਿਲਣਾ ਜਸਾ ਮਿਲਣਾ ਚਾਹੀਦਾ ਸਾਰਾ ਮਿਲੇ ਨਾ ਤੱਕ ਦੇ ਰਹਿਣ ਹਾਂਜੀ ਕੀ ਨਾਮ ਤੁਹਾਡਾ ਜੀ ਤਾਂ ਕੀ ਕਹਿਣਾ ਚਾਹੋਗੇ ਜਿਹੜਾ ਲੜਕੀ ਦਾ ਕਤਲ ਹੋਇਆ ਜੀ ਮੇਰਾ ਨਾਮ ਅਮਰਤਪਾਲ ਸਿੰਘ ਜੋੜਾ ਮੈਂ ਭਾਰਤੀ ਕਿਸਾਨ ਯੂਨੀਅਨ ਰਾਜੇয়াল ਦਾ ਮੁਖ ਬੁਲਾਰਾ ਵਾਂ ਇਹ ਬੇਟੀ ਜਸਪਾਲ ਕੌਰ ਮੇਰੇ ਬਦਰਨ ਲਾ ਦੀ ਬੇਟੀ ਸੀ ਮੈਂ ਇਹਦਾ ਫਫੜ ਲਗਦਾ ਮੈਨੂੰ ਕੁਝ ਲੇਟ ਸੂਚਨਾ ਜਿਹੜੀ ਉਹ ਪ੍ਰਾਪਤ ਹੋਈ ਹੈ ਮੈਂ ਕਿਤੇ ਵਿਜੀ ਸੀ ਪਰ ਜਿੱਥੋਂ ਤੱਕ ਮੈਂ ਹੁਣ ਇਸ ਦਾ ਕਤਲ ਦੀ ਸ਼ਾਜਸ਼ ਹੈ ਜਿਹੜੀ ਉਹ ਬੇਨਕਾਬ ਹੁੰਦੀ ਪਈ ਆ ਇਹਨਾਂ ਦੇ ਮਾਂ ਪਿਓ ਤੇ ਇਹ ਮੁੰਡੇ ਦੀ ਤਿੰਨਾਂ ਦੀ ਸ਼ਾਜਸ਼ ਹੈ ਜਿਹੜਾ ਇਹ ਕਤਲ ਕੀਤਾ ਗਿਆ ਇਹ ਕਾਫੀ ਧੀਰ ਤੋਂ ਜਿਹੜਾ ਵਾ ਇਹ ਕੁੜੀ ਦੇ ਨਾਲ ਕਲੇਸ਼ ਜਿਹੜਾ ਉਹ ਰੱਖਦੇ ਸੀ ਅੱਜ ਜਦੋਂ ਇਹਨਾਂ ਦੇ ਬਾਪ ਨੇ ਸਾਡੇ ਰਿਸ਼ਤੇਦਾਰ ਨੂੰ ਫੋਨ ਕੀਤਾ ਕੀ ਉਹਨੇ ਇਸ ਤਰ੍ਹਾਂ ਕਰਕਤਿਆ ਉਹ ਇਹਨਾਂ ਦੀ ਸਾਰੀ ਸਾਜ਼ਿਸ਼ ਦੇ ਤਹਿਤ ਹੀ ਆ ਦੇਖੋ ਕੈਮਰੇ ਬੰਦ ਜਿਹੜਾ ਆ ਫਰਸ਼ ਆ ਇਹ ਧੋਤੀ ਹੋਈ ਆ ਕੁੜੀ ਦੇ ਕੱਪੜੇ ਆ ਜਿਹੜੇ ਉਹ ਬਦਲੇ ਹੋਏ ਆ ਇਹ ਜਿਹੜੇ ਆ ਤਿੰਨੇ ਹੀ ਦੋਸ਼ੀ ਨੇ ਤਿੰਨਾਂ ਦੇ ਉੱਤੇ ਪਰਚਾ ਜਿਹੜਾ ਉਹ ਸਖਤ ਤਰਾਵਾਂ ਦੇ ਨਾਲ ਜਿਹੜਾ ਉਹ ਦਰਜ ਕਰਾਵਾਂਗੇ ਅਸੀਂ ਜੇ ਕੋਈ ਪ੍ਰਸ਼ਾਸਨ ਉਹਦੇ ਵਿੱਚ ਢਿਲ ਮੱਠ ਕਰੋਗੀ ਤੇ ਅਸੀਂ ਉਹਨਾਂ ਚਰ ਮਤਲਬ ਬੇਟੀ ਦਾ ਕੋਈ ਸੰਸਕਾਰ ਨਹੀਂ ਕਰਾਂਗੇ ਜਿੰਨਾ ਚਿਰ ਪੂਰਾ ਪਰਚਾ ਜਿਹੜਾ ਉਹ ਦਰਜ ਨਹੀਂ ਹੁੰਦਾ ਸਾਡੀ ਤਸੱਲੀ ਨਹੀਂ ਹੁੰਦੀ ਇਸ ਤੋਂ ਪਹਿਲੂ ਕੋਈ ਉਹ ਹੈ ਕੋਈ ਲੜਾਈ ਝੜ ਰਹਿਣਾ ਦਾ ਕੋਈ ਕੋਈ ਕੱਲ ਹੋਈ ਛੋਟੀਆਂ ਮੋਟੀਆਂ ਲੜਾਈਆਂ ਝੜੇ ਹੁੰਦੇ ਰਹੇ ਆ ਪਰ ਮੈਨੂੰ ਉਹਨਾਂ ਦੇ ਰਿਸ਼ਤੇਦਾਰੀ ਦੇ ਵਿੱਚੋਂ ਪਤਾ ਲੱਗਦਾ ਸੀ ਭੇਜ ਤਰ੍ਹਾਂ ਇੱਤਰ ਕਰਕੇ ਜਿਸ ਵਾਲ ਦੇ ਨਾਲ ਆ ਹੁੰਦਾ ਹੁੰਦਾ ਵਾ ਉਹ ਉਹਦੀ ਭੂਆ ਦੇ ਨਾਲ ਗੱਲਬਾਤ ਹੁੰਦੀ ਸੀ ਤੇ ਉਹ ਮੈਨੂੰ ਦੱਸਦੀ ਹਾਂਜੀ ਸਰ ਜਿਹੜਾ ਔਰਤ ਦਾ ਕਤਲ ਹੋਇਆ ਸਰ ਕੀ ਮਾਮਲਾ ਤੇ ਕੀ ਕਾਰਵਾਈ ਹੈ ਸਰ ਇਹ ਮੈਂ ਇੰਸਪੈਕਟਰ ਕਸ਼ਮੀਰ ਸਿੰਘ ਐਸ ਐਚ ਓ ਗੁੰਡਵਾਲ ਅੱਜ ਸਵੇਰੇ ਮੈਨੂੰ ਮੇਰੇ ਚੌਕੀ ਇੰਚਾਰਜ ਨੇ ਦੱਸਿਆ ਵੀ ਖੰਡੂਰ ਸਾਹਿਬ ਫਾਟਕਾਂ ਦੇ ਕੋਲ ਇੱਕ ਲੇਡੀ ਦਾ ਮਟਰ ਹੋ ਗਿਆ ਜਿਸ ਸਬੰਧੀ ਮੈਂ 5:35 ਦੇ ਇੱਥੇ ਪਹੁੰਚਿਆ ਇੱਥੇ ਆ ਕੇ ਮੈਂ ਦੇਖਿਆ ਤੇ ਇੱਕ ਜਸਪਾਲ कौर ਦੀ ਡੀਡੀ ਜਿਹੜੀ ਗਵਰਨਮੈਂਟ ਸਰਕਾਰੀ ਸਕੂਲ ਇੱਥੇ ਆਪਣੀ ਨੌਕਰੀ ਕਰਦੀ ਹੈ ਟੀਚਰ ਹੈ ਤੇ ਇਹਦੀ ਜਿਹੜਾ ਗਲੇ ਤੇ ਡੱਤਰ ਮਾਰ ਕੇ ਤੇ ਇਹਦੀ ਜਿਹੜੀ ਹੈ ਇਹਨੂੰ ਮੌਤ ਦੇ ਘਾਟ ਉਤਾਰਿਆ ਗਿਆ ਤੇ ਹੁਣ ਅਸੀਂ ਸਾਨੂੰ ਇਹਦਾ ਕਲੀਅਰ ਹੋ ਗਿਆ ਇਹਨਾਂ ਦੇ ਬਿਆਨ ਸਟੇਟਮੈਂਟ ਵਗੈਰਾ ਲਿਖਾਈਏ ਇਹਦਾ ਜਿਹੜਾ ਮਰਦਰਾ ਹੈ ਜਿਹੜਾ ਇਹਦੇ ਜਿਹੜਾ ਘਰ ਵਾਲਾ ਅਮਰਦੀਪ ਸਿੰਘ ਹੈ ਉਹ ਕੀਤਾ ਹੂੰ ਉਹਨੇ ਕੀਤਾ ਹੂੰ ਤੇ ਪੂਰੇ ਤੋਂ ਸਾਨੂੰ ਇੱਕ ਜਿਹੜਾ ਹੈ ਦੱਤਰ ਹੈ ਜਿਹੜਾ ਪੂਰਾ ਉਹ ਜਿਹੜਾ ਸਾਨੂੰ ਬਰਾਮਤ ਕਰ ਲਿਆ ਅਸੀਂ ਹੁਣ ਅਸੀਂ ਇਹਨੂੰ ਇਹਨਾਂ ਨੇ ਸਟੇਟਮੈਂਟ ਲਿਖਾਈਏ ਉਹਦੇ ਆਧਾਰ ਤੇ ਅਸੀਂ ਐਫਆਈਆਰ ਦਰਜ ਕਰਤੀ ਹੈ ਐਫ ਆਰ ਦੇ ਦਰਜ ਕਰਨ ਤੋਂ ਬਾਅਦ ਅਗਰ ਕੋਈ ਤਕਸੀਰ ਦੇ ਵਿੱਚ ਕੋਈ ਸਾਹਮਣੇ ਸਾਨੂੰ ਗੱਲ ਆਉਂਦੀ ਹੈ ਵੀ ਇਹ ਇਹਦੇ ਮੌਤ ਦੇ ਕਾਰਨ ਕਿਨੇ ਕਿਉਂ ਮਾਰੀ ਹੈ ਕੀ ਕਾਰਨ ਆ ਉਹ ਅਹੀਂ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਤੁਹਾਨੂੰ ਸਾਰੀ ਗੱਲ ਸਾਹਮਣੇ ਲਿਆਵਾਂਗੇ ਸਰ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਜੀ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਜੀ ਠੀਕ ਹੈ ਬੋਲੋ ਤੁਸੀਂ ਸਰ ਹੋਰ ਕਿੰਨੇ ਦੋਸ਼ੀ ਇਹਦੇ ਵਿੱਚ ਇਹਦੇ ਵਿੱਚ ਇਹਨਾਂ ਨੇ ਆਪਣੇ ਬਿਆਨ ਦੇ ਵਿੱਚ ਲਿਖਾਇਆ ਹੈ ਕਿ ਜਿਹੜਾ ਲੜਕਾ ਅਮਰਬੀਰ ਸਿੰਘ ਦਾ ਜਿਹੜਾ ਪਿਤਾ ਤੇ ਮਾਤਾ ਉਹਨਾਂ ਦੀ ਸਾਜ਼ਿਸ਼ ਤਹਿਤ ਜਿਹੜਾ ਇਹ ਵੀ ਕਤਲ ਕੀਤਾ ਗਿਆ ਉਹਨਾਂ ਦਾ ਵੀ ਨਾਮ ਲਿਖਾਇਆ ਉਹਨਾਂ ਨੂੰ ਵੀ ਅਸੀਂ ਆਪਣੇ ਅਹਿਿਆਸਤ ਵਿੱਚ ਲਿਆ ਉਹਨਾਂ ਦੇ ਇਹ ਦੇਖਦੇ ਆ ਅਸੀਂ ਕੀ ਤੱਥਾਂ ਦੇ ਸਾਹਮਣੇ ਜੇ ਕੋਈ ਸਾਜ਼ਿਸ਼ ਵਾਲੀ ਜਾਂ ਕੋਈ ਗੱਲ ਸਾਹਮਣੇ ਆਉਂਦੀ ਹੈ ਤੇ ਉਹਨਾਂ ਦੇ ਖਿਲਾਫ ਇਹ ਜਿਹੜੀ ਤਰ੍ਹਾਂ ਦੀ ਜਿਹੜੀ ਕਾਰਵਾਈ ਅਮਲ ਚ ਲਿਆਂਦੀ ਜਾਵੇ ਕੈਮਰੇ ਇਹਨਾਂ ਦੇ ਕਹਿੰਦੇ ਚੱਲਦੇ ਸੀ ਹਾਂ ਜੀ ਇਹਨਾਂ ਦੇ ਜਿਹੜੇ ਕੈਮਰੇ ਨੇ ਉਹ ਵੀ ਮੈਂ ਚੈੱਕ ਕੀਤੇ ਆ ਕੈਮਰੇ ਇਹਨਾਂ ਦੇ 17 ਤਰੀਕ ਨੂੰ ਜਿਹੜੇ ਕੈਮਰਿਆਂ ਦਾ ਮੈਂ ਫੀਡਬੈਕ ਲਈ ਆ ਉਹ 17 ਤਰੀਕ ਨੂੰ ਇਹਨਾਂ ਦੇ ਕੈਮਰੇ ਬੰਦ ਹੋ ਗਏ ਨੇ 18 ਨੂੰ ਵੀ ਚੱਲਦੇ 19 ਨੂੰ ਵੀ ਚੱਲਦੇ 20 ਨੂੰ ਤੇ ਅੱਜ ਤਕਰੀਬਨ 9:30 ਵਜੇ 16 ਮਿੰਟ ਤੇ ਉਹ ਜਿਹੜਾ ਡੀਵੀਆਰ ਮੈਂ ਦੱਸਦਾ ਵੀ ਮੈਂ ਆਉਣ ਆਇਆ ਉਹਦੇ ਮੁਤਾਬਿਕ ਜਿਹੜੀ ਅਸੀਂ ਇਹ ਕੈਮਰਾ ਉਸ ਟਾਈਮ ਰਾਤ ਨੂੰ ਜਿਹੜੇ ਕੈਮਰੇ ਉਹ ਬੰਦ ਸੀ ਠੀਕ ਉਹ ਅਸੀਂ ਡੀਵੀਆਰ ਜਿਹੜਾ ਉਹ ਅਸੀਂ ਕਬਜ਼ੇ ਵਿੱਚ ਲੈ ਲਿਆ ਉਹਨੂੰ ਅਸੀਂ ਜਿਹੜਾ ਫ੍ਰਾਂਸਿਕ ਨੂੰ ਅਸੀਂ ਟੀਮ ਨੂੰ ਅਸੀਂ ਉੱਥੇ ਭੇਜ ਦਾਂਗੇ ਜੋ ਉਹਦੇ ਵਿੱਚ ਕੋਈ ਇਹੋ ਜਿਹੀ ਜੇ ਮੰਨ ਲਓ ਵੀ ਇਹਨੇ ਕੋਈ ਡਾਟਾ ਡਿਲੀਟ ਕੀਤਾ ਹੈ ਜਾਂ ਉਹਦੇ ਵਿੱਚ ਗਲਤ ਬਕਾਈ ਉਹ ਫ੍ਰਾਂਸਿਕ ਟੀਮ ਦੇ ਵਿੱਚ ਜੋ ਵੀ ਸਾਨੂੰ ਰਿਪੋਰਟ ਦੇਣਗੇ ਉਹਦੇ ਮੁਤਾਬਿਕ ਜਿਹੜੀ ਅਗਲੀ ਕਾਰਵਾਈ ਜੁਰਮ ਦੇ ਵਿੱਚ ਵਾਅਦਾ ਕਰਾਂਗੇ ਠੀਕ ਹੈ ਸਰ ਓਕੇ